ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਭਾਈ ਨਹੀਂ ਚਲੇਗੀ।
ਧੱਕੇਸ਼ਾਹੀ ਧੱਕੇਸ਼ਾਹੀ ਸਾਡੇ ਹੱਕ ਸਾਡੇ ਹੱਕ ਓਏ, ਕੀ ਹੋਇਆ?
ਨਹੀਂ ਚਲੇਗੀ। ਇੱਥੇ ਰੱਖ। ਇੱਥੇ ਰੱਖ।
ਵੀ ਜੇ ਸਰਕਾਰ ਸਿੱਖਾਂ ਵਾਸਤੇ ਦੋਹਰਾ ਮਾਪਦੰਡ ਕਾਨੂੰਨ ਬਣਾ ਰਹੀ ਆ, ਦੋਹਰਾ ਮਾਪਦੰਡ ਕਾਨੂੰਨ ਨਹੀਂ ਬਣਾਉਣਾ ਚਾਹੀਦਾ, ਇੱਕ ਕਾਨੂੰਨ ਹੀ ਬਣਾਉਣਾ ਚਾਹੀਦਾ, ਕਿਉਂਕਿ ਜੋ ਸਾਰਿਆਂ ਵਾਸਤੇ ਇੱਕੋ ਜਿਹਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ।
ਸਰ ਜੀ, ਅਕਸਰ ਦੇਖਿਆ ਸੀ ਕਿ ਵੀ ਕਿਸਾਨ ਜਿਹੜੇ ਕਿ ਪਾਣੀਆਂ ਦੇ ਮਸਲੇ ਤੇ ਧਰਨੇ ਦਿੰਦੇ ਨੇ ਜਾਂ ਐਮਐਸਪੀ ਦੀ ਕਾਨੂੰਨ ਦੀ ਗਰੰਟੀ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸੀ, ਤਾਂ ਹੁਣ ਤੁਸੀਂ ਇੱਕ ਨਿਵੇਕਲੀ ਮੰਗ ਕੀਤੀ ਹੈ।
ਭਾਈ, ਇੱਕ ਸਰਕਾਰ ਨੇ ਉਹਨੂੰ ਐਨਐਸਏ ਲਗਾਈ ਆ ਵੀ ਉਹ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਉਹਨੇ ਸੰਵਿਧਾਨ ਦੀ ਸਹੁੰ ਚੁੱਕ ਕੇ ਪਹਿਲੋਂ ਪੇਪਰ ਦਾਖਲ ਕੀਤੇ, ਉਸ ਤੋਂ ਬਾਅਦ ਚ ਸੰਵਿਧਾਨ ਦੀ ਸਹੁੰ ਚੁੱਕ ਲਈ। ਸਰਕਾਰ ਅੱਜ ਸਾਡੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਰਿਹਾ ਨਹੀਂ ਕਰ ਰਹੀ, ਕਿਉਂਕਿ ਇਹ ਵੀ ਇੱਕ ਮੰਗ ਆ, ਇਹ ਤਕੜੀ ਮੰਗ ਆ ਵੀ ਅੱਜ ਸਾਡੇ ਮੈਂਬਰ ਪਾਰਲੀਮੈਂਟ ਨੂੰ ਰਿਹਾ ਨਹੀਂ ਕਰ ਰਹੀ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਊਗਾ? ਕਿਉਂਕਿ ਜਿਹੜਾ ਮੋਦੀ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ, ਅੱਜ ਉਹਨੂੰ ਰਿਹਾ ਕਰਨਾ ਚਾਹੀਦਾ ਸਰਕਾਰ ਨੂੰ, ਤੇ ਸਾਰਿਆਂ ਵਾਸਤੇ ਇੱਕੋ ਕਾਨੂੰਨ ਲੈ ਕੇ ਚੱਲਣਾ ਚਾਹੀਦਾ। ਜਿਹੜਾ ਪੰਜਾਬ ਨਾਲ ਵੱਖਰੇ ਕਾਨੂੰਨ, ਵੱਖਰੀ ਨੀਤੀ ਰੱਖ ਰੱਖ ਕੇ ਸਰਕਾਰ ਚੱਲਦੀ, ਨਹੀਂ ਚੱਲਣਾ ਚਾਹੀਦਾ।
ਪਰ ਐਨਐਸਏ ਲੱਗੀ ਹੋਈ, ਸਮਝਦੇ ਵੀ ਐਨਐਸਏ ਦੇ
ਐਨਐਸਏ ਸਰਕਾਰਾਂ ਦੀ ਆਪਣੀਆਂ ਚੀਜ਼ਾਂ ਹੀ, ਜਦੋਂ ਮਰਜ਼ੀ ਲਾ ਲਓ। ਹੁਣ ਤੁਸੀਂ ਆ, ਤੁਸੀਂ ਬੱਚੇ ਨੂੰ ਜਦੋਂ ਜਦੋਂ ਵੀ ਜਿਹੜੇ ਤੁਹਾਡਾ ਆਪਣਾ ਕੰਮ ਆ, ਜੋ ਮਰਜ਼ੀ ਆਪਸ ਵਿੱਚ ਕਰ ਸਕਦੇ। ਉਹ ਸਰਕਾਰਾਂ ਰਲੀਆਂ ਹੋਈਆਂ, ਇਹ ਸਾਰੇ ਇੱਕੋ ਹੀ ਚੋਰ ਕੁੱਤੀ ਰਲੇ ਹੋਏ ਆ, ਆਪਣਾ ਸੈਂਟਰ ਤੇ ਸਟੇਟ ਗਵਰਨਮੈਂਟ, ਕਿਉਂਕਿ ਇਹ ਸਾਰੀਆਂ ਜਿੰਨੀਆਂ, ਇਹ ਨਹੀਂ ਵੀ ਇਹ ਦੋ ਰਲੇ ਆ, ਬਾਕੀ ਵੀ ਜਿਹੜੀਆਂ ਪਾਰਟੀਆਂ, ਕਾਂਗਰਸ, ਅਕਾਲੀ, ਸਾਰੇ ਉਹਨੂੰ ਦੱਬਣ ਤੇ ਬੈਠੇ ਆ। ਇਹ ਸਾਰਿਆਂ ਦੀ ਮਿਲੀ ਭੁਗਤ ਇਕੱਠੀ ਆ, ਸਾਰੇ ਸਾਰੇ ਇਹਨੂੰ ਦੱਬ ਕੇ ਬੈਠੇ ਵੀ ਇਹਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਜੇ ਉਹ ਬਾਹਰ ਆਉਂਦਾ ਤੇ ਸਾਰੇ ਖਤਮ ਹੁੰਦੇ।
ਹੋਰ ਜਥੇਬੰਦੀਆਂ ਵੀ ਨਾਲ ਆ ਰਹੀਆਂ ਤੁਹਾਡੇ?
ਇਹ ਜੀ ਅਜੇ ਤਾਂ ਅੱਜ ਚਾਲੂ ਹੀ ਕੀਤਾ ਕੰਮ ਅਜੇ ਕਾਫਲਾ ਵੇਖਿਓ ਕਿੱਦਾਂ ਆਸਤਾ ਆਸਤਾ ਕਾਫਲੇ ਬਣਨਗੇ ਤੇ ਇਦਾਂ ਹੀ ਕਾਫਲੇ ਬਣਾ ਕੇ ਉਹਨੂੰ ਰਿਹਾ ਕਰਾ ਕੇ ਛੱਡਾਂਗੇ।
ਸੰਘਰਸ਼ ਜੇ ਨਹੀਂ ਮੰਗ
ਫਿਰ ਤਿੱਖੇ ਸੰਘਰਸ਼ ਹੋਣਗੇ ਜੀ, ਤਿੱਖੇ। ਹਾਂ, ਢਿੱਲਾ ਕੰਮ।
ਹਾਂਜੀ ਬਾਬਾ ਜੀ, ਅੱਜ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿਹੜਾ
ਉੱਚੀ ਬੋਲੀ ਯਾਰ ਮਾੜਾ।
ਡੀਸੀ ਦਫ਼ਤਰ ਅੱਜ ਮੰਗ ਪੱਤਰ ਦੇਣ ਆਏ ਜੀ, ਕੀ ਕਹਿਣਾ?
ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਾਰੇ ਮੇਰੇ ਸਟੇਟ ਬਾਡੀ, ਜ਼ਿਲ੍ਹਾ ਪ੍ਰਧਾਨ, ਅਸੀਂ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਜੋ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣੇ ਨੇ, ਔਰ ਇਹਦੇ ਵਿੱਚ ਜਿਹੜੇ ਸਾਡੇ ਸਾਥੀ ਆਏ ਨੇ, ਬਹੁਤ ਸਾਰਾ ਵੱਡਾ ਹਲਕਾ ਖਡੂਰ ਸਾਹਿਬ ਦਾ ਵਾ ਨਾਲ, ਔਰ ਮੰਗ ਕਰਨ ਆਏ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅੱਜ ਉਹਨਾਂ ਦੇ ਹਲਕੇ ਨੂੰ ਉਹਨਾਂ ਦੀ ਲੋੜ ਆ ਔਰ ਉਹਨਾਂ ਦੇ ਹਲਕੇ ਨੂੰ ਵਿਕਾਸ ਦੀ ਲੋੜ ਆ, ਔਰ ਉਹਨਾਂ ਦੇ ਹਲਕੇ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਉਠਾਉਣ ਵਾਲਾ ਦੂਸਰਾ ਕੋਈ ਆਦਮੀ ਨਹੀਂ ਹੈ। ਔਰ ਇਸੇ ਆਸ ਨਾਲ ਵੋਟਾਂ ਪਾਈਆਂ ਸੀ ਕਿ ਸਾਡਾ ਜਿਹੜਾ ਇਲਾਕਾ ਵਾ, ਇਹ ਬਾਰਡਰ ਦੇ ਨਾਲ ਲੱਗਦਾ ਜਾ ਕੇ, ਔਰ ਇਹਦੀ ਆਵਾਜ਼ ਜਿਹੜਾ ਭਾਈ ਅੰਮ੍ਰਿਤਪਾਲ ਉੱਥੇ ਉਠਾਉਣਗੇ, ਕਿਉਂਕਿ ਅੱਜ ਬਹੁਤ ਨੌਜਵਾਨ ਨੇ ਜਿਹੜੇ ਨਸ਼ਿਆਂ ਨਾਲ ਮਰ ਰਹੇ ਨੇ, ਸਰਕਾਰ ਤੋਂ ਬੇਕੰਟਰੋਲ ਨੇ, ਸਰਕਾਰ ਕੰਟਰੋਲ ਨਹੀਂ ਕਰ ਪਾ ਰਹੀ ਨਸ਼ਿਆਂ ਤੇ। ਇਸ ਕਰਕੇ ਉਹਨਾਂ ਉੱਪਰ ਜਿਹੜੀ ਐਨਐਸਏ ਲਗਾਈ ਗਈ ਆ, ਉਹ ਬੇਬੁਨਿਆਦ ਆ, ਕੋਈ ਉਹ 'ਤੇ ਤੁਕ ਨਹੀਂ ਬਣਦਾ ਹੈਗਾ, ਕਿਉਂਕਿ ਮਾਮੂਲੀ ਇੱਕ ਪਰਚਾ ਵਾ, ਕੋਈ ਵੀ ਦੇਸ਼ ਧਰੋਹ ਦਾ ਕੰਮ ਨਹੀਂ ਕੀਤਾ ਗਿਆ, ਜਿਸ ਕਾਰਨ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਜਾਵੇ। ਤੇ
ਹਰ ਜਥੇਬੰਦੀਆਂ ਵੱਲੋਂ ਰਿਹਾਈ ਦੀ ਮੰਗ ਕੀਤੀ ਜਾ ਰਹੀ, ਪਰ ਸਰਕਾਰਾਂ ਵੱਲੋਂ ਨਹੀਂ ਹੋ ਰਹੀ। ਕੀ ਕਾਰਨ ਕੀ ਸਮਝਦਾ ਜੀ?
ਮੰਗ ਕਰਨਾ, ਅੱਜ ਪਹਿਲੀ ਵਾਰ ਕੋਈ ਕਿਸਾਨ ਜਥੇਬੰਦੀ ਜਿਹੜੀ ਆ ਉਹ ਇਸ ਮੁੱਦੇ ਨੂੰ ਉਠਾਇਆ ਵਾ ਔਰ ਆਸ ਕਰਦੇ ਹਾਂ ਵੀ ਇਹ ਮੁੱਦਾ ਜਿਹੜਾ ਅੱਗੇ ਦੀ ਅੱਗੇ ਇੱਕ ਲਹਿਰ ਬਣ ਜਾਊਗਾ। ਅਸੀਂ ਅੱਗੇ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਿੱਧਾ ਮੰਗ ਪੱਤਰ ਵੀ ਦਿਆਂਗੇ ਜਥੇਬੰਦੀਆਂ ਵੱਲੋਂ, ਫਿਰ ਗਵਰਨਰ ਸਾਹਿਬ ਨੂੰ, ਫਿਰ ਅੱਗੇ ਰਾਸ਼ਟਰਪਤੀ ਨੂੰ ਮੰਗ ਪੱਤਰ ਦੇ ਕੇ ਸਰਕਾਰਾਂ ਨੂੰ ਮਜਬੂਰ ਕਰਾਂਗੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੇਕਰ ਮੰਗ ਨਹੀਂ ਪੂਰੀ ਹੁੰਦੀ ਤਾਂ ਕੀ ਸਟੈਪ?
ਫਿਰ ਅਗਲੇ ਬੰਨੇ ਜੋ ਕੁਝ ਚੱਲਦਾ, ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ ਜੀ।